ਸਤਿ ਸ੍ਰੀ ਅਕਾਲ ਪੰਜਾਬੀਓ, ਕੀ ਹਾਲ ਚਾਲ ਹੈ? ਤੇ ਅੱਜ ਘਲਾੜੀ ਕਰਤੀ ਸਟਾਰਟ ਆਪਣੇ ਸਵੇਰੇ, ਤੇ ਪਹਿਲੀ ਚਾਸਣੀ ਆਪਣੀ ਤਿਆਰ ਹੈ ਘਾਣਾ। ਤੇ ਇੱਧਰ ਤਾਇਆ ਲੱਗਿਆ ਵਾ ਝੋਕ ਲਾਣ ਪੱਤੀ। ਅਏ ਹੋਰ ਕਿਆ ਕਹਾਂ ਨੂੰ?
ਖੋਈ, ਖੋਈ।
ਖੋਈ, ਖੋਈ, ਪੱਤੀ ਔਰ ਖੋਈ। ਬਹੁਤ ਜ਼ਿਆਦਾ ਜ਼ੋਰ ਦਾ ਕੰਮ ਹੋਵਾ ਦਿਮਾਗ ਕਾ ਇਹ, ਕਿੰਨੀ ਕੁ ਲਾਣੀ ਖੋਈ, ਕਿੰਨੀ ਨਹੀਂ, ਹੈ ਨਾ? ਤਜਰਬੇ ਵਾਲਾ ਕੰਮ ਹੋਵਾ ਆਇਓ, ਹੈ ਨਾ?
ਗੁਰੂ ਲਾ ਕੇ ਦਿਖਾਇਆ ਬਈ।
ਪੂਰਾ ਸਿਰੇ ਪਾਇਆ ਵਾ ਇਬ। ਤੇ ਗੁੜ ਹੋਣੇ ਵਾਲਾ ਤਿਆਰ ਆਪਣਾ। ਤੇ ਇੱਧਰ ਆਪਣਾ ਬਾਪੂ ਜੀ ਆ ਗਏ ਬੱਤ ਚੱਕ ਕਰਨ ਵੀ ਕਿੰਨੀ ਕੁ ਚਾਸਣੀ ਹੈ।
ਮਹਾਰਾਜ ਸੱਚੇ ਪਾਤਸ਼ਾਹ ਵਾਹੇ ਰੰਗ ਰੱਖੇ।
ਹਾਂ, ਤੇ ਹੁਣ ਥੋੜ੍ਹਾ ਜਿਹਾ ਇਸ 'ਚ ਕਾਰਵਾਈ ਕਰਨੀ ਪਊਗੀ, ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਪਾਉਣਾ ਪਵਾ, ਫਿਰ ਜਾ ਕੇ ਥੋੜ੍ਹਾ ਜਿਹਾ ਪਾਉਂਦੇ ਆ ਇਹਨੂੰ, ਕੜਾਹਾ ਬੈਠ ਜੂਗਾ ਤੇ ਗੁੜ ਹੋ ਜੂ ਤਿਆਰ। ਤੇ ਇੱਧਰ ਆਪਣੀ ਚੱਕ, ਚੱਕ ਕਹਿੰਦੇ ਇਹਨੂੰ, ਚੱਕ ਹੈ ਨਾ?
ਹਾਂ ਜੀ।
ਚੱਕ ਹੈ।
ਚੱਕ ਕੇ ਵਿੱਚ ਪੈ ਜਾਣਾ ਹੁਣ ਗੁੜ।
ਹੈ ਤੇਰੇ ਰੰਗ। ਤੇ ਹੁਣ ਖਾਉਂਗੇ ਆਪਾਂ ਤੱਤਾ ਤੱਤਾ ਗੁੜ। ਖੋਈ ਪਈ ਆ, ਇਹ ਪੱਤੀ ਹੈ। ਉੱਧਰ ਆਪਣਾ ਗੰਨਾ ਸਾਹਮਣੇ ਥੋੜ੍ਹਾ ਜਿਹਾ ਰਹਿ ਗਿਆ ਹੁਣ। 5-7 ਦਿਨਾਂ ਦਾ ਕੰਮ। ਅੱਜ ਰਾਤ ਨੂੰ 12 ਵਜੇ ਤੱਕ ਚਲਾਊਂ ਕਿੰਨਾ?
ਦੇਖੋ ਜਦ ਤੱਕ ਦਿਖੇਗਾ।
ਜਦ ਤੱਕ ਲਾਈਟ ਰਹੂਗੀ ਹੈ।
ਉਹ ਚਾਚੇ ਵਾਲਾ ਰਾਤ ਨੂੰ ਦਿਖਣਾ।
ਹਾਂ, ਉਹ ਤਾਂ ਹੈ, ਉਹ ਤਾਂ ਹੈ। ਬਾਕੀ ਕਿੱਦਾਂ ਲੱਗੀ ਵੀਡੀਓ ਦੱਸਿਓ ਬਾਈ।
ਲਗਾ ਦੇ ਰਹੇ ਆ।
ਹੈਂ?
ਲਗਾ ਦੇ ਲਿਆ ਕੋਈ ਫੁਲਕੀ ਕਾ ਮਾਂ।
ਉਹ ਤਾਂ ਹੈ, ਉਹ ਤਾਂ ਹੈ। ਠੀਕ ਹੈ ਜੀ, ਠੀਕ ਹੈ, ਠੀਕ ਹੈ। ਚਲੋ ਠੀਕ।